ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਆ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਰੋਡੇ ਬਾਈ ਸੁਖਮੰਦਰ ਕੋਲ ਪਹੁੰਚੇ ਆ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ ਦੀ ਆ। ਵਪਾਰ ਦਾ ਕੰਮ ਕਰਦੇ ਆ ਬਾਈ, ਰੂਟੀਨ 'ਚ ਪਸ਼ੂ ਆਉਂਦੇ ਜਾਂਦੇ ਰਹਿੰਦੇ ਨੇ ਤੇ ਦੂਜੇ ਜਾਂ ਤੀਜੇ ਦਿਨ ਆਪਣੇ ਚੈਨਲ ਤੇ ਵੀਡੀਓ ਬਾਈ ਦੀ ਆਉਂਦੀ ਰਹਿੰਦੀ ਹੈ। ਤਿੰਨ ਐਨੀਮਲ ਬਾਈ ਦੇ ਸੇਲ ਆ, 2 ਤੋਕੜ ਗੱਭਣ ਤੇ ਇੱਕ ਤਾਜੀ ਸੂਈ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲੈਂਦੇ ਆ, ਕੀ ਦੁੱਧ ਵਾਦਾ, ਕਿੰਨਵਾਂ ਸੂਆ। ਪਸ਼ੂ ਤੁਹਾਨੂੰ ਬਸ ਬਾਈ ਦੇ ਸਾਰੇ ਦਿਖਾਈ ਦਿੱਤੇ ਆ, ਸ਼ੌਂਕੀਆ ਤੌਰ ਤੇ ਪਸ਼ੂ ਵੀ ਰੱਖੇ ਹੋਏ ਨੇ। ਇੱਕ ਚੰਗਾ ਮਾਲੀ ਤੇ ਟੌਪ ਦੀ ਨੀਲੀ ਰਾਵੀ ਦੀ ਮੱਝ ਦੇਖ ਸਕਦੇ ਹੋ ਤੁਸੀਂ। ਬਾਕੀ ਨਾਲ ਦੀ ਨਾਲ ਵਪਾਰ ਦਾ ਕੰਮ ਆ ਜੀ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈਂਦੇ ਆ, ਆਜੋ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਸੁਖਵਿੰਦਰ ਹੈ ਜੀ, ਪਿੰਡ ਰੋਡੇ, ਕੋਠੇ ਸੰਤਾ।
ਠੀਕ ਹੈ ਜੀ। ਆਪਾਂ ਪਹਿਲਾਂ ਵੀਡੀਓ ਪਾਈਆਂ, ਸੇਲ ਹੋ ਜਾਂਦੇ ਪਸ਼ੂ ਜੀ?
ਨਾਲ ਦੀ ਨਾਲ।
ਠੀਕ ਹੈ ਜੀ। ਅੱਜ ਤਿੰਨ ਐਨੀਮਲ ਸੇਲ ਆ। ਇੱਕ ਨੰਬਰ ਤੋਂ ਸ਼ੁਰੂ ਕਰਦੇ ਆ, ਨੀਲੀ ਰਾਵੀ ਤੋਂ ਜੀ। ਇਹਦੀ ਕੀ ਡਿਟੇਲ ਆ ਜੀ?
ਇਹਦੀ ਡਿਟੇਲ ਇਹ ਹੈ ਵੀ ਇਹਨੇ 16 ਤੋਂ 17 ਕਿਲੋ ਦੁੱਧ ਦਿੱਤਾ।
ਤਾਜੀ ਸੂਈ ਨੇ?
ਤਾਜ਼ੀ ਸੂਈ ਨੇ। ਜਿਹੜੇ ਬੰਦੇ ਨੇ ਦਵਾਈ ਹੈ, ਜਿਹੜੇ ਕੋਲੋਂ ਆਈ ਹੈ, ਉਹਨਾਂ ਦੇ ਕੋਲੇ 20 ਤੋਂ 22 23 ਕਿਲੋ ਤੱਕ ਮੱਝਾਂ, 20 22 ਕਿਲੋ ਵਾਲੀਆਂ ਮੱਝਾਂ ਉਹਨਾਂ ਕੋਲੇ।
ਚੰਗੀਆਂ ਹੀ ਮੱਝਾਂ ਰੱਖੀਆਂ ਨੇ।
ਚੰਗੀਆਂ ਹੈ, ਲੋੜ ਪੈਂਦੇ ਮੈਂ ਨਾਮ ਹੀ ਦੱਸ ਦੂੰ, ਹਨਾ।
ਠੀਕ ਹੈ ਜੀ।
ਮੈਂ ਨਾਂ ਦੱਸ ਦਿਆਂ, ਉਹਨੂੰ ਫੋਨ ਲਾਈ ਜਾਣਗੇ ਬੰਦੇ, ਉਹ ਕੋਈ ਫਾਇਦਾ ਨਹੀਂ, ਹਨਾ।
ਠੀਕ, ਜਿਹੜਾ ਵੀਰ ਸੌਦਾ ਕਰੂ ਜਿਹੜਾ ਵੀਰ ਸੌਦਾ ਕਰੂਗਾ, ਜੇ ਕੋਈ ਡਿਟੇਲ ਜਾਣਨੀ ਚਾਹੁੰਦਾ, ਆਪਾਂ ਦੇ ਦਾਂਗੇ।
ਲੋੜ ਪੈਣ ਤੇ ਮੈਂ ਦੱਸ ਵੀ ਦੂੰ। ਦੇ ਦਿਆਂਗੇ ਆਪਾਂ, ਕਿਹੜਾ ਕੋਈ ਲੁੱਕ ਛੁਪ ਕੇ ਕਰਨਾ, ਹਨਾ।
ਠੀਕ ਹੈ ਜੀ।
ਤੇ ਤੀਜੇ ਸੂਏ ਇਹਨੇ ਸੂਣਾ ਮੱਝ ਨੇ।
ਠੀਕ ਹੈ ਜੀ।
ਹਾਂ।
ਤੇ ਕਿੰਨੇ ਟਾਈਮ ਦੀ ਗੱਭਣ ਹੈ ਜੀ?
ਇਹ 6 ਮਹੀਨਿਆਂ ਦੀ ਗੱਭਣ।
ਠੀਕ ਹੈ ਜੀ। ਤੇ ਦੁੱਧ?
ਦੁੱਧ ਤਾਂ ਬਸ ਸਮਝ ਲਓ ਕਿਲੋ 2 ਕਿਲੋ ਹੀ ਆਉਂਦੀ ਹੈ।
ਥਣ ਪਾਸ ਕਰਾਊਗੀ। ਠੀਕ ਹੈ ਜੀ। ਤੇ ਮਾਲਕਾਂ ਨੇ ਸੀਮਨ ਵਗੈਰਾ ਦਾ ਦੱਸਿਆ ਜੀ?
ਇਹਦੇ ਲਾਹੌਰੀ ਦਾ ਸੀਮਨ ਲੱਗਾ ਹੈ।
ਤੇ ਲਾਹੌਰੀ ਬੁੱਲ ਦਾ ਜੀ?
ਹਾਂ, ਲਾਹੌਰੀ ਦਾ।
ਠੀਕ ਆ।
ਯੂਨੀਵਰਸਿਟੀ ਦਾ ਹੈਗਾ ਬੁੱਲ।
ਹਾਂਜੀ, ਟੌਪ ਕੁਆਲਿਟੀ ਦਾ ਬੁੱਲ ਆ।
ਟੌਪ ਕੁਆਲਿਟੀ ਦਾ।
ਸਾਰਿਆਂ ਨੂੰ ਪਤਾ ਹੀ ਆ ਲਾਹੌਰੀ ਬੁੱਲ ਦਾ ਜੀ। ਉਸ ਤੋਂ ਗੱਭਣ ਆ, 6 ਮਹੀਨਿਆਂ ਦੀ ਬਾਈ ਗੱਭਣ ਦੱਸਦਾ ਏ ਤੇ ਬਾਕੀ ਥਣ ਪਾਸ ਕਰਾ ਦੂਗੀ। ਤਾਜੀ ਸੂਈ ਨੇ 16 ਤੋਂ 17 ਕਿਲੋ ਦੁੱਧ ਤਾਂ ਥੋੜੀ ਜਿਹੀ ਤੋਰ ਕੇ ਦਿਖਾ ਦੇਗੇ।
ਹਾਂ, ਵਿਖਾ ਦਿਓ।
ਫੇਸ ਕੁਆਲਿਟੀ ਬਹੁਤ ਸੋਹਣੀ ਆ ਜੀ, ਦੇਖ ਸਕਦੇ ਹੋ ਤੁਸੀਂ। ਬਾਕੀ ਹੈਵੀ ਬਾਡੀ weight ਦੀ ਆ ਜੀ, ਦੇਖ ਸਕਦੇ ਹੋ। ਬਰੀਕ ਚਮੜੀ ਦੀ, ਪਿੱਠ ਪੂੜਾ ਬਹੁਤ ਚੌੜਾ ਜੀ, ਦੇਖ ਸਕਦੇ ਹੋ। ਹਵਾਨਾ ਦੇ ਨੇੜੇ ਤੋਂ ਦਿਖਾ ਦਿੰਨਾ ਜੀ ਤੁਹਾਨੂੰ, ਸੋਹਣਾ ਏ। ਬਾਕੀ 16 ਤੋਂ 17 ਕਿਲੋ ਦੁੱਧ ਮਾਲਕਾਂ ਨੇ ਦੱਸਿਆ ਕਿ ਤਾਜੀ ਸੂਈ ਨੇ ਦਿੱਤਾ ਤੇ ਬਾਈ ਕਹਿੰਦਾ ਆਪਾਂ ਗਾਰੰਟੀ ਲਵਾਂਗੇ ਜੀ ਦੁੱਧ ਦੀ, ਕਿਉਂਕਿ ਜਾਤ ਬਰੀਡ ਵਾਲੀ ਆਪ ਆ ਤੇ ਲਾਹੌਰੀ ਬੁੱਲ ਤੋਂ ਜੀ ਗੱਭਣ ਆ।
ਮੈਂ ਗਾਰੰਟੀ ਦਊਂਗਾ ਜੀ ਇਹਦੀ।
ਸੋਹਣੀ ਫੇਸ ਕੁਆਲਿਟੀ, ਸੋਹਣਾ ਸਿੰਗ ਆ, ਦੇਖ ਸਕਦੇ ਹੋ, ਕੁੰਡਾ ਸਿੰਗ ਆ ਜੀ। ਹੈਵੀ ਬਾਡੀ weight ਦੀ, ਪੂਛ ਦੇਖ ਲਓ ਜੀ, ਜਮਾ ਥੱਲੇ ਲੱਗਦੀ ਹੈ।
ਚਾਰੇ ਪੈਰ ਚਿੱਟੇ ਆ ਜੀ, ਪੂਛ ਚਿੱਟੀ ਆ, ਮੱਥਾ ਸਾਰਾ ਚਿੱਟਾ, ਚਿੱਟੀਆਂ ਅੱਖਾਂ, ਨੀਲੀ ਰਾਵੀ ਚ ਪੈਂਦੀ ਆ ਜੀ। ਬਾਕੀ ਜਿਹੜੇ ਵੀਰ ਜਾਤ ਬਰੀਡ ਦਾ ਕੰਮ ਕਰਦੇ ਆ, ਉਹਨਾਂ ਨੂੰ ਇਹ ਚੀਜ਼ ਦੀ ਜ਼ਿਆਦਾ ਨੌਲੇਜ ਆ। ਅੰਦਾਜ਼ਾ ਤੁਸੀਂ ਆਪ ਹੀ ਲਾ ਲੈਣਾ ਕਿੰਨੇ ਪਰਸੈਂਟ ਬਰੀਡ 'ਚ ਪੈਂਦੀ ਆ। ਤੇ ਇਸ ਵਕਤ ਥਣ ਪਾਸ ਕਰਾ ਦੂਗੀ, ਬਾਈ ਕਹਿੰਦਾ 1-2 ਕਿਲੋ ਦੁੱਧ ਆ ਤੇ 6 ਮਹੀਨਿਆਂ ਦੀ ਗੱਭਣ ਆ। ਮੁੱਲ ਇਹਦਾ ਜੀ?
ਮੁੱਲ ਇਹਦਾ 65,000 ਲੈਣਾ ਜੀ।
ਠੀਕ ਆ ਜੀ, ਲੈਣ ਦੇਣ ਮੁੱਲ ਹੀ ਆ ਜੀ। ਲੈਣ ਦੇਣ ਮੁੱਲ ਬਾਈ ਕਹਿੰਦਾ 65,000 ਰੁਪਈਆ। ਬਾਕੀ ਜਿਹੜੇ ਵੀਰ ਨੂੰ ਪਸੰਦ ਆਊਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। 2 ਨੰਬਰ, ਇਹ ਮੱਝ ਦੀ ਕੀ ਡਿਟੇਲ ਆ ਜੀ?
ਇਹ ਉਹ ਪੰਜਾਂ ਥਣਾਂ ਵਾਲੀ ਹੈ।
ਪੰਜਾਂ ਥਣਾਂ ਵਾਲੀ ਆ ਜੀ।
ਇਹਦੇ 9 ਕਿਲੋ ਦੇ ਆਸੇ-ਪਾਸੇ ਦੁੱਧ ਆ ਗਿਆ।
ਠੀਕ ਆ, ਇਸ ਵਕਤ ਤਿਆਰ ਆ ਕੰਡੇ ਵਾਲਾ ਜੀ।
8-9 ਕਿਲੋ ਤਿਆਰ ਹੈ।
ਠੀਕ ਆ ਜੀ।
ਤੇ 8-7 ਦਿਨਾਂ 'ਚ ਆ ਜਾਊਗੀ 12 ਦੇ।
ਠੀਕ ਆ, ਯਾਨੀ 12 ਕੁ ਕਿਲੋ ਦੁੱਧ ਦੀ ਬਾਈ ਉਮੀਦ ਕਰਦੇ ਆ।
11-12 ਤੇ ਆ ਸਕਦੀ ਹੈ।
ਬਾਕੀ ਸੇਵਾ ਦਾ ਜੇ ਕੋਈ ਵੱਧ ਕਰ ਲੂਗਾ ਤੇ ਵੱਧ ਵੀ ਦੇ ਸਕਦੀ ਆ। ਤੇ ਬਾਕੀ ਡਿਟੇਲ ਤੁਹਾਨੂੰ ਪਿਛਲੀ ਵੀਡੀਓ 'ਚ ਮੱਝ ਦੀ ਸਾਰੀ ਦੱਸੀ ਸੀਗੀ। ਥਣ ਪੰਜ ਆ ਜੀ, ਪੰਜੇ ਚੱਲਦੇ ਆ। ਤੁਹਾਨੂੰ ਧਾਰਾਂ ਮਾਰ ਕੇ ਦਿਖਾਈਆਂ ਸੀ, ਇਹ ਪੰਜਵੇਂ ਥਣ 'ਚ ਥੋੜੀਆਂ ਧਾਰਾਂ ਹੁੰਦੀਆਂ। ਰੇਟ ਜੀ ਫਿਰ ਇਹਦਾ?
ਰੇਟ ਉਹੀ ਹੈ।
ਰੇਟ ਉਹੀ ਆ ਜੀ ਪਿਛਲੀ ਵੀਡੀਓ ਵਾਲਾ। ਫਿਰ ਦੱਸ ਦਿਓ ਕੇਰਾਂ ਜੀ ਰੇਟ।
ਰੇਟ 72,000।
72,000 ਰੁਪਇਆ ਬਾਈ ਰੇਟ ਕਰਦੇ ਆ। ਮਗਰ ਕੱਟਾ ਜੀ?
ਕੱਟਾ।
ਮਗਰ ਕੱਟਾ ਜੀ। ਪਸੰਦ ਤੁਸੀਂ ਆਪ ਕਰਨੀ ਆ, ਕਨੈਕਟ ਬਾਈ ਨਾਲ ਕਰ ਸਕਦੇ ਆ, ਚਵਾਈ ਕਰ ਸਕਦੇ ਆ। ਬਾਈ ਕਹਿੰਦਾ 9 ਕਿਲੋ 10 ਕਿਲੋ ਦੁੱਧ ਚਵਾ ਕੇ ਦੇਣੀ ਆ ਜੀ। 3 ਨੰਬਰ ਜੀ, ਇਹ ਤੋਕੜ ਗੱਭਣ, ਇਹ ਤੋਕੜ ਗੱਭਣ ਚੈੱਕ ਪਾਸ ਹੋ ਗਈ ਜੀ?
ਇਹ ਚੈੱਕ ਪਾਸ ਕਰਾਉਣੀ ਹੈ ਬੁੱਧਵਾਰ।
ਬੁੱਧਵਾਰ ਨੂੰ ਜੀ।
ਹਾਂ, ਜਿਹਤੋਂ ਲਈ ਹੈ ਉਹਨਾਂ ਦੀ ਚੈੱਕ ਪਾਸ ਹੈ।
ਠੀਕ ਆ ਜੀ।
ਆਪਣੇ ਹੱਥੀਂ ਨਹੀਂ ਚੈੱਕ ਪਾਸ ਹੋਈ, ਹੱਥੀਂ ਹੋਊਗੀ ਇਹ ਬੁੱਧਵਾਰ।
ਠੀਕ ਆ, ਆਪਾਂ ਆਪ ਚੈੱਕ ਪਾਸ ਕਰਾ ਕੇ ਦੇਣੀ ਹੈ ਜੀ।
ਇਹ ਆਪਾਂ ਹੱਥੀਂ ਚੈੱਕ ਕਰਾ ਕੇ ਦੇਣੀ ਹੈ, ਉਹਨਾਂ ਦੀ ਪਾਸ ਹੈ, ਚੈੱਕ ਪਾਸ ਹੈ।
ਠੀਕ ਆ ਜੀ।
ਹਨਾ, ਤੇ ਆਪਾਂ ਹੱਥੀਂ ਕਰਾਈ ਨਹੀਂ, ਹੱਥੀਂ ਕਰਾਵਾਂਗੇ ਆਪਾਂ ਇਹਨੂੰ ਬੁੱਧਵਾਰ ਜਾਂ ਸੋਮਵਾਰ।
ਬੁੱਧਵਾਰ ਨੂੰ ਜੀ। ਸੋਮਵਾਰ ਜਾਂ ਬੁੱਧਵਾਰ ਜੀ।
ਹਾਂ।
ਠੀਕ ਆ ਜੀ। ਤੇ ਦੂਜੇ ਸੂਏ ਵਾਸਤੇ ਗੱਭਣ ਹੋਣਾ ਜੀ ਇਹਨੇ?
ਦੂਜੇ ਵਾਸਤੇ ਗੱਭਣ।
ਦੂਜੇ ਵਾਸਤੇ ਗੱਭਣ ਹੋਣਾ ਜੀ। ਆਪ ਵੀ ਜਾਤ ਬਰੀਡ ਚੰਗੀ ਦੀ ਆ ਤੇ
ਇਹਨੇ 13 ਕਿਲੋ ਦੁੱਧ ਦਿੱਤਾ ਜੀ ਪਹਿਲੇ ਸੂਏ।
ਠੀਕ ਆ ਜੀ, ਪਹਿਲੇ ਸੂਏ 13 ਕਿਲੋ ਦੁੱਧ ਦਾ ਰਿਕਾਰਡ ਆ ਜੀ, ਕਿਉਂਕਿ ਜਾਤ ਬਰੀਡ ਵਾਲੀ ਝੋਟੀ ਆ, ਮਗਰ ਸੋਹਣੀ ਕੱਟੀ ਆ। ਬਾਈ ਕਹਿੰਦਾ ਇਹ ਵੀ ਆਪਾਂ ਨਾਲ ਹੀ ਦੇਣੀ ਆ। ਤੇ ਮੁੱਲ ਇਹਦਾ ਚੈੱਕ ਪਾਸ ਤੋਂ ਬਾਅਦ ਹੀ ਫਿਰ ਕਰਾਂਗੇ ਜੀ।
ਹਾਂ, ਮੁੱਲ ਤਾਂ ਹਿਸਾਬ ਨਾਲ ਦੇ ਦੇਣੇ ਆਪਾਂ ਕਿਹੜਾ।
ਠੀਕ ਆ, ਬਾਈ ਕਹਿੰਦਾ ਦੇ ਠੀਕ ਆ, ਹਾਂਜੀ।
ਸਾਹਮਣੇ ਤਾਂ ਹੈ ਬਹੁਤ ਚੰਗੀ। ਹਾਂ।
ਦੇਖ ਹੀ ਸਕਦੇ ਹੋ ਜਾਤ ਬਰੀਡ ਵਾਲੀ ਕੱਟੀ, ਕੁੰਡਾ ਸਿੰਗ ਆ, ਬਾਕੀ ਸੀਲ ਸਾਊ ਆਪ ਵੀ ਬਹੁਤ ਜ਼ਿਆਦਾ ਤੇ ਕੱਟੀ ਵੀ ਬਹੁਤ ਜ਼ਿਆਦਾ ਜੀ। ਸੋਹਣੀ ਫੇਸ ਕੁਆਲਿਟੀ ਤੇ ਇਹਦੀ ਤੁਹਾਨੂੰ ਫੇਸ ਕੁਆਲਿਟੀ ਨੇੜੇ ਤੋਂ ਦਿਖਾ ਦਿੰਨਾ ਜੀ, ਦੇਖ ਸਕਦੇ ਹੋ ਸੋਹਣਾ ਸਿੰਗ ਆ, ਸੋਹਣਾ ਮੱਥਾ ਜੀ।
ਉਹਦੇ ਨਾਲੋਂ ਵੇਖੋ ਫਰਕ ਪੈ ਗਿਆ ਇਹਦਾ।
ਤੇ ਬਾਈ ਕਹਿੰਦਾ ਬਹੁਤ ਸੋਮਵਾਰ ਜਾਂ ਬੁੱਧਵਾਰ ਚੈੱਕ ਪਾਸ ਕਰਵਾ ਦਾਂਗੇ।
ਕੱਦ ਦੇਖ ਲਓ।
ਕੱਦ ਤੁਸੀਂ ਚੈੱਕ ਕਰ ਸਕਦੇ ਹੋ, ਬਾਈ ਦੇ ਮੋਢੇ ਤੇ ਆਉਂਦੀ ਆ ਤੇ ਦੂਜੇ ਸੂਏ ਵਾਸਤੇ ਗੱਭਣ ਹੋਣਾ ਜੀ ਇਹਨੇ। ਤੇ ਕਨੈਕਟ ਬਾਈ ਨਾਲ ਕਰ ਸਕਦੇ ਆ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ। ਥਣ ਇਹ ਵੀ ਪਾਸ ਕਰਾ ਦੂਗੀ ਕਿਉਂਕਿ ਦੁੱਧ ਇਹ ਥੋੜਾ ਹੀ ਦਿੰਦੀ ਆ। ਤੁਹਾਨੂੰ ਧਾਰਾਂ ਮਾਰ ਕੇ ਦਿਖਾ ਦਿੰਨੇ ਆ ਜੀ। ਥਣਾਂ ਵਗੈਰਾ ਦੀ ਪ੍ਰੋਪਰ ਓਕੇ ਆ, ਚਵਾਈ ਪੋਲੀ ਆ ਜੀ।
ਇੱਕ ਨੰਬਰ ਚਵਾਈ, ਕੋਈ ਭੂਰ ਛਾਂਟ ਨਹੀਂ ਜੀ। ਸੀਲ ਸਾਊ ਤੁਸੀਂ ਦੇਖ ਸਕਦੇ ਹੋ। ਵੀਡੀਓ ਬਣਾਉਣ ਦਾ ਸਮਾਂ ਜੀ 3 ਕੁ ਵਜੇ ਦਾ ਹੀ ਆ ਤੇ ਬਿਨਾਂ ਬੱਚੇ ਤੋਂ ਬਾਈ ਬਹਿ ਗਿਆ ਜੀ, ਕਿਉਂਕਿ ਤੁਹਾਨੂੰ ਧਾਰਾਂ ਮਾਰ ਕੇ ਦਿਖਾਉਣੀਆਂ ਸੀ। ਇੱਕ ਨੰਬਰ ਚਵਾਈ ਆ, ਕੋਈ ਭੂਰ ਛਾਂਟ ਨਹੀਂ। ਸੀਲ ਸਾਊ ਆ ਤਾਂ ਗਾਈਆਂ ਵਰਗੀ ਆ ਜੀ ਪੂਰੀ। ਬਾਕੀ ਜਿਹੜੇ ਵੀਰ ਨੂੰ ਪਸੰਦ ਆਊਗੀ, ਕਨੈਕਟ ਬਾਈ ਨਾਲ ਕਰ ਸਕਦੇ ਆ। ਜਿਹੜੇ ਰੇਟ ਕੀਤੇ ਗਏ ਆ ਕੋਈ ਫਿਕਸ ਨਹੀਂ, ਮੌਕੇ ਤੇ ਮਾਣ ਤਾਨ ਬਾਈ ਕਹਿੰਦਾ ਜ਼ਰੂਰ ਕਰ ਦਾਂਗੇ ਜੀ। ਧੰਨਵਾਦ ਜੀ।